ਚੋਣ ਕਮਿਸ਼ਨ ਵੱਲੋਂ ਲਗਾਏ ਚੋਣ ਜ਼ਾਬਤੇ ਦੌਰਾਨ ਬਠਿੰਡਾ ਪੁਲਿਸ ਵੱਲੋਂ ਕੀਤੇ ਸੁਰੱਖਿਆ ਦੇ ਪੁਖਤਾ ਪ੍ਰਬੰਧ, ਐਸਪੀ ਐਚ ਗੁਰਮੀਤ ਸਿੰਘ ਨੇ ਦਿੱਤੀ ਜਾਣਕਾਰੀ। ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਐਸਪੀ ਐਚ ਗੁਰਮੀਤ ਸਿੰਘ ਨੇ ਸ਼ੁੱਕਰਵਾਰ ਨੂੰ 2 ਵਜੇ ਦੇ ਲਗਭਗ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਕੋਲ ਪੈਰਾਮਿਲਟਰੀ ਫੋਰਸ ਦੀ ਇੱਕ ਬਟਾਲੀਅਨ ਐਡਵਾਂਸ ਵਿੱਚ ਆ ਚੁੱਕੀ ਹੈ। ਉਹਨਾਂ ਵੱਲੋਂ ਜਿੱਥੇ ਸ਼ਹਿਰ ਦੇ ਅੰਦਰ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਬਾਹਰ ਨਾਕਿਆਂ ਦੇ ਉੱਤੇ ਵੀ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਅਤੇ 40% ਅਸਲਾ ਅੱਜ ਤੱਕ ਜਮ੍ਹਾਂ ਹੋ ਚੁੱਕਾ ਹੈ ਅਤੇ ਬਾਕੀ ਵੀ ਅਸਲਾ ਉਹਨਾਂ ਵੱਲੋਂ ਜਲਦੀ ਹੀ ਜਮ੍ਹਾਂ ਕਰਵਾਇਆ ਜਾ ਰਿਹਾ ਹੈ। ਉਹਨਾਂ ਅੱਗੇ ਦੱਸਿਆ ਕਿ ਉਹਨਾਂ ਵੱਲੋਂ ਇੰਟਰ ਡਿਸਟ੍ਰਿਕਟ ਨਾਕੇ ਨੇ ਜਿਹੜੇ, ਉਹ ਵੀ ਪੰਜ ਲਗਾਏ ਹੋਏ ਹਨ, ਜੋ ਲਗਾਤਾਰ ਚੈਕਿੰਗ ਉਹਨਾਂ ਵੱਲੋਂ ਇੱਥੇ ਆਪਣਾ ਕੀਤੀ ਜਾ ਰਹੀ ਹੈ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਆਈਟੀਆਈ ਪੁਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਪੈਰਾਮਿਲਟਰੀ ਫੋਰਸ ਦੇ ਸਹਿਯੋਗ ਦੇ ਨਾਲ ਬਠਿੰਡਾ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਇਹਨਾਂ ਵੱਲੋਂ ਹਰ ਇੱਕ ਆਉਣ ਜਾਣ ਵਾਲੇ ਵਾਹਨ ਦੀ ਇਹਨਾਂ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਆਈਟੀਆਈ ਪੁਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਪੈਰਾਮਿਲਟਰੀ ਫੋਰਸ ਲਗਾਈ ਹੋਈ ਹੈ ਤੇ ਨਾਲ ਇੱਥੇ ਪੰਜਾਬ ਪੁਲਿਸ ਦੇ ਸਹਿਯੋਗ ਦੇ ਨਾਲ ਇਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਲੋਕ ਸਭਾ ਇਲੈਕਸ਼ਨ ਦਾ?
ਇਹ ਜੀ ਇਲੈਕਸ਼ਨ ਕਮਿਸ਼ਨ ਦੇ ਅੰਡਰ ਜਿਵੇਂ ਚੋਣ ਜ਼ਾਬਤਾ ਲੱਗ ਚੁੱਕਿਆ, ਜਿਵੇਂ ਆਪ ਜੀ ਨੂੰ ਪਤਾ ਹੀ ਹੈ। ਸਭ ਤੋਂ ਪਹਿਲਾਂ ਸਾਡੇ ਕੋਲ ਜਿਹੜੀ ਸੀਆਰਪੀ ਦੀ ਇੱਕ ਕੰਪਨੀ ਆਈ ਹੈ ਜੀ ਫਿਲਹਾਲ ਐਡਵਾਂਸ, ਔਰ ਉਹਦੇ ਅਸੀਂ ਸਿਟੀ 'ਚ ਨਾਕੇ ਲਗਾ ਰਹੇ ਹਾਂ ਜੀ। ਇੰਟਰ ਡਿਸਟ੍ਰਿਕਟ ਨਾਕੇ ਸਾਡੇ ਪੰਜ ਚੱਲ ਰਹੇ ਨੇ ਜੀ, ਜਿਹੜੀ ਪੈਰਾਮਿਲਟਰੀ ਫੋਰਸ ਤੋਂ ਲੈ ਰਹੇ ਹਾਂ ਪੰਜ ਨਾਕੇ। ਇਸ ਤੋਂ ਇਲਾਵਾ ਇੰਟਰ ਡਿਸਟ੍ਰਿਕਟ ਔਰ ਇੰਟਰ ਸਟੇਟ ਮਿਲਾ ਕੇ, ਜਿਵੇਂ ਕਿ ਡੂਮ ਵਾਲੀ ਆ, ਸੁੱਖਾ ਸਿੰਘ ਵਾਲਾ ਤੇ ਮੌੜ ਆ ਜੀ, ਇੱਧਰੋਂ ਰਾਮੇ, ਉਹ ਨਾਕੇ ਚੱਲ ਰਹੇ ਨੇ ਜੀ ਸਾਡੇ 24-24 ਘੰਟੇ। ਛੇ ਵਹੀਕਲ ਸਾਡੇ 112 ਦੇ ਚੱਲ ਰਹੇ ਆ ਜੀ, ਜਿਹੜੇ 24 ਘੰਟੇ ਸਾਡੀ ਪੈਟਰੋਲਿੰਗ ਚੱਲ ਰਹੀ ਹੈ ਜੀ। 16 ਵਹੀਕਲ ਸਾਡੇ ਆਰਆਰ ਦੇ ਸਮੇਤ ਫੋਰਸ 24 ਘੰਟੇ ਪੈਟਰੋਲਿੰਗ ਸਿਟੀ 'ਚ ਔਰ ਵੱਖ-ਵੱਖ ਸਬ ਡਿਵੀਜ਼ਨਾਂ 'ਚ ਚੱਲ ਰਹੀ ਹੈ। ਇਸ ਤੋਂ ਇਲਾਵਾ ਪੀਸੀਆਰ ਦੇ 24 ਮੋਟਰਸਾਈਕਲ ਜਿਹੜੇ ਆ, ਉਹ ਸਿਟੀ 'ਚ ਚੱਲ ਰਹੇ ਆ ਜੀ, 24 ਘੰਟੇ ਪੈਟਰੋਲਿੰਗ ਕਰਦੇ ਆ। 11 ਪੀਸੀਆਰ ਮੋਟਰਸਾਈਕਲ ਵੱਖ-ਵੱਖ ਸਬ ਡਿਵੀਜ਼ਨਾਂ 'ਚ ਸਾਡੇ ਦਿਨ ਰਾਤ ਪੈਟਰੋਲਿੰਗ ਦੇ ਲੱਗੇ ਹੋਏ ਆ। ਔਰ ਇਸ ਤੋਂ ਇਲਾਵਾ ਫਲਾਈਂਗ ਸਕੁਆਡ ਟੀਮਾਂ ਜਿਹੜੀਆਂ ਮਾਨਯੋਗ ਡੀਸੀ ਸਾਹਿਬ ਦੇ ਅੰਡਰ ਬਣੀਆਂ, ਉਹ ਲਗਾਤਾਰ ਮਤਲਬ ਚੱਲ ਰਹੀਆਂ।
ਉਹਨਾਂ ਦਾ ਕੰਮ ਆ ਜੀ ਮੇਨ ਨਸ਼ੇ ਦਾ ਔਰ ਲੀਕਰ ਦਾ ਔਰ ਕੈਸ਼ ਦਾ। ਕੋਈ ਵੀ ਇਦਾਂ ਦੀ ਜੇਕਰ ਚੀਜ਼ ਮਿਲਦੀ ਹੈ ਤਾਂ ਉਹਨੂੰ ਸੀਜ਼ ਕਰਕੇ ਇਮੀਡੀਏਟ ਉੱਤੇ ਕਾਰਵਾਈ ਕੀਤੀ ਜਾਂਦੀ
ਤੁਹਾਡੇ ਵੱਲੋਂ ਵੀ ਕਿਸ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਵੀ ਆਪ ਨਾਕਾਬੰਦੀ ਕੀਤੀ ਹੋਈ, ਜਿਹੜੇ ਆਉਣ ਵਾਲੇ ਵਹੀਕਲਾਂ ਦੀ ਸਰਵ ਚੈਕਿੰਗ ਕੀਤੀ ਜਾਂਦੀ
ਹੈ? ਬਿਲਕੁਲ ਜੀ, ਸਾਡੀ ਜਿਹੜੀ ਚੈਕਿੰਗ ਲਗਾਤਾਰ ਚੱਲ ਰਹੀ ਹੈ ਜੀ। ਕੋਈ ਵੀ ਸ਼ੱਕੀ ਚੀਜ਼, ਸ਼ੱਕੀ ਵਿਅਕਤੀ, ਸ਼ੱਕੀ ਸਮਾਨ, ਕੋਈ ਲੀਕਰ, ਕੋਈ ਕੈਸ਼, ਕੋਈ ਇਲੈਕਸ਼ਨ ਨੂੰ ਸੰਬੰਧਿਤ ਜਾਂ ਕੋਈ ਹਥਿਆਰ, ਕੋਈ ਹੋਰ ਚੀਜ਼ ਨੂੰ ਸਾਰਾ ਇਸ ਚੀਜ਼ ਦਾ ਨੂੰ ਦੇਖਿਆ ਜਾ ਰਿਹਾ ਜੀ। ਬਾਕੀ ਸਾਡਾ ਜਿਹੜਾ ਅਸਲਾ ਜੀ 40% ਦੇ ਕਰੀਬ ਜਮ੍ਹਾਂ ਹੋ ਚੁੱਕਾ ਤੇ ਬਾਕੀ ਚੱਲ ਰਿਹਾ ਜੀ, ਜਿਹੜਾ ਜਲਦੀ ਹੀ ਬਾਕੀ ਦਾ ਵੀ ਜਮ੍ਹਾਂ ਹੋ ਜਾਏਗਾ।
Thank you.